ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਅੱਜ ਬਹੁਤ ਜ਼ਿਆਦਾ ਗੜੇ ਪੈ ਰਹੇ ਨੇ, ਹੱਦ ਤੋਂ ਵੱਧ। ਸਵੇਰੇ ਸਵੇਰੇ ਕੰਮ ਵੀ ਨਹੀਂ ਕਰਨ ਦਿੱਤਾ ਹੈਗਾ ਅੱਜ ਤਾਂ ਗੜਿਆਂ ਨੇ। ਤੁਹਾਨੂੰ ਦਿਖਾਉਣੀ ਹੈਗੀ ਮੈਂ। ਚਲੋ ਅੱਜ ਤੁਹਾਨੂੰ ਗੜਿਆਂ ਦੀ ਸੈਰ ਕਰਾਈਏ। ਦੇਖੋ, ਤੁਹਾਨੂੰ ਨੇੜੇ ਤੋਂ ਦਿਖਾ ਰਹੀ ਹਾਂ। ਦੇਖੋ ਕਿੰਨੇ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ, ਬਹੁਤ ਹੀ ਜ਼ਿਆਦਾ। ਸਾਡੇ ਨਾ ਸਵੇਰ ਦੇ 8 ਵਜੇ ਹੋਏ ਨੇਗੇ। ਦੇਖੋ ਕਿੰਨਾ ਜ਼ਿਆਦਾ ਗੜੇ ਮੀਂਹ। ਸਭ ਆਪੋ ਆਪਣੀਆਂ ਵੀਡੀਓ ਬਣਾਉਣ 'ਚ ਲੱਗੇ ਹੋਏ ਨੇ। ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈ ਰਹੇ ਨੇ। ਦੇਖੋ, ਕੱਲੇ ਹੀ ਗੜੇ ਪੈ ਰਹੇ ਨੇ। ਇਸ ਹਿਸਾਬ ਦੇ ਨਾਲ ਤਾਂ ਐਤਕੀ ਠੰਡ ਬਹੁਤ ਜ਼ਿਆਦਾ ਹੋ ਜਾਣੀ ਹੈ, ਕਿਉਂਕਿ ਉਦੋਂ ਥੋੜ੍ਹੇ ਜਿਹੇ ਮੀਂਹ ਨਾਲ ਇੱਕ ਦਿਨ 'ਚ ਠੰਡ ਇੰਨੀ ਜ਼ਿਆਦਾ ਹੋ ਗਈ ਸੀ, ਹੁਣ ਤਾਂ ਹੋਰ ਵੀ ਜ਼ਿਆਦਾ ਬੁਰਾ ਹਾਲ ਹੋ ਜੂ। ਮੈਂ ਸਵੇਰੇ ਸਵੇਰੇ ਵੀਡੀਓ ਬਣਾਉਣ ਲੱਗੀ ਹੋਈ ਸੀ, ਸਵੇਰੇ ਸਵੇਰੇ ਕੰਮ ਕਰ ਰਹੀ ਸੀ, ਸਵੇਰੇ ਸਵੇਰੇ ਹੀ ਇੰਨੇ ਜ਼ਿਆਦਾ ਗੜੇ ਪੈਣ ਲੱਗ ਪਏ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਹਾਂਜੀ, ਮੀਂਹ ਨੇ ਅੱਜ ਇੰਨਾ ਬੁਰਾ ਹਾਲ ਕਰਤਾ ਸਵੇਰੇ ਸਵੇਰੇ ਜੀ। ਚਲੋ ਜੀ, ਠੀਕ ਹੈ, ਮਿਲਦੇ ਆ ਤੁਹਾਨੂੰ ਅਗਲੇ ਬਲੌਗ ਨਾਲ। ਜੁੜੇ ਰਹੋ ਤੁਸੀਂ ਮੇਰੇ ਨਾਲ, ਮੈਨੂੰ ਸਬਸਕ੍ਰਾਈਬ ਕਰ।